ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਚੰਗੇ ਰਿਕਾਰਡ ਵਾਲੀਆਂ ਵੀਰ ਦੱਸਦਾ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਪੂਰੀ ਵੇਖਿਓ, ਰੇਟ ਜਾਇਜ਼ ਆ, 15,000 ਤੋਂ ਵੈੜ ਸ਼ੁਰੂ ਆ ਵੀਰਿਓ। ਆਓ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰ ਜੀ, ਕੀ ਹਾਲ ਚਾਲ?
ਬਹੁਤ ਵਧੀਆ ਵੀਰ ਜੀ, ਤੁਸੀਂ ਸੁਣਾਓ ਜੀ?
ਵਧੀਆ ਵਧੀਆ ਜੀ। ਵੀਰ ਜੀ ਨਾਮ ਦੱਸਿਓ।
ਮੇਰਾ ਨਾਮ ਰਣਜੀਤ ਸਿੰਘ ਜੀ, ਪਿੰਡ ਡਾਲੇਚੱਕ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ, ਠੀਕ ਹੈ ਜੀ।
9815401639 ਫੋਨ ਨੰਬਰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ ਆਪਣੇ ਕੋਲ ਵਪਾਰ ਦਾ ਕੰਮ ਆ ਹਨਾ ਜੀ?
ਹਾਂਜੀ ਹਾਂਜੀ।
ਤਾਂ ਰੇਟ ਜਾਇਜ਼, ਨਿੱਕੇ ਨਿੱਕੇ ਰੇਟ ਲੈ ਕੇ ਆਉਂਦੇ ਤੁਸੀਂ ਜਮਾਂ?
ਵੀਰ ਜੀ, ਛੋਟੇ ਛੋਟੇ ਭਾਅ ਨੇ ਆਪਣੇ ਲੈਣ ਦੇਣ ਵਾਲੇ ਬਸ।
ਬਿਲਕੁਲ ਜੀ।
ਹਾਂਜੀ ਹਾਂਜੀ।
ਤਾਜ਼ੀਆਂ ਸੂਈਆਂ ਵੈੜਾਂ ਆ ਗਈਆਂ ਹਨਾ ਜੀ?
ਤਾਜ਼ੀਆਂ ਸੂਈਆਂ, ਤਿੰਨੇ ਵੈੜਾਂ ਤਾਜ਼ੀਆਂ ਸੂਈਆਂ ਨੇ।
ਠੀਕ ਹੈ ਜੀ।
ਹਾਂਜੀ, ਇੱਕ ਤੋਕੜਿਆ ਤਿੱਲੜਿਆਂ ਨਾਲੇ।
ਇੱਕ ਤਿੱਲੜਾ ਤੋਕੜ ਹਨਾ ਜੀ?
ਹਾਂਜੀ ਹਾਂਜੀ।
ਤਾਂ ਕਰੀਏ ਵੀਰ ਜੀ ਸ਼ੁਰੂ ਇਹਨਾਂ ਤੋਂ?
ਹਾਂਜੀ, ਕਰੋ ਜੀ।
ਹਾਂਜੀ, ਆ ਪਹਿਲੇ ਨੰਬਰ ਬਾਰੇ ਦੱਸਿਓ ਵੀਰੇ।
ਇਹ ਵੀਰ ਜੀ 13-14 ਕਿਲੋ ਦੁੱਧ ਆ।
13-14 ਕਿਲੋ,
ਹਾਂਜੀ, ਆਪਾਂ ਦਵਾਂਗੇ ਇਹਦੀ ਫੁੱਲ ਗਰੰਟੀ 12 ਲੀਟਰ ਦੀ, ਕਿਉਂਕਿ ਆ 2-3 ਦਿਨ ਬਰਸਾਤ ਕਰਕੇ ਨਾ ਡੰਗਰ ਥੋੜੇ ਥੋੜੇ ਘਟੇ ਨੇ।
12 ਲੀਟਰ ਦੀ ਗਾਰੰਟੀ ਫੁੱਲ ਕਰ ਜਿੰਦੇ ਪਸ਼ੂ।
ਹਾਂਜੀ ਹਾਂਜੀ।
ਬਿਲਕੁਲ ਜੀ।
ਇਹਦੇ ਨਾਲ ਵੱਛਾ ਜੀ।
ਅੱਛਾ, ਮਗਰ ਵੱਛਾ ਆ ਗਿਆ।
ਹਾਂਜੀ, ਇਹਨੂੰ ਕੋਈ 20 ਦਿਨ ਮੰਨ ਲੇ, ਕੋਈ 15 ਦਿਨ ਮੰਨ ਲੇ।
ਠੀਕ ਹੈ ਜੀ।
ਹਾਂਜੀ, ਇੰਨੇ ਕੁ ਦਿਨ ਸੂਈ ਨੂੰ ਹੋਏ ਨੇ।
ਤਾਂ ਵਿਖਾਈਏ ਵੀਰੇ ਤੋਰਾ ਇਹਦਾ, ਖੋਲੋ ਵੀਰੇ।
ਹਾਂਜੀ।
ਤਾਂ ਵੇਖੋ ਵੀਰੇ, ਤਾਜੀ ਸੂਈ ਆ, ਸ਼ਾਹੀ ਹਾਲ ਚ ਆ ਗਈ ਆ। ਤਾਂ ਵੀਰੇ ਥਣ ਥੁਣ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਥਣ ਲੱਗਿਆ, ਗੁਲਾਬੀ ਗੁਲਾਬੀ ਥਣ ਆ ਗਿਆ ਜੋ। ਬਾਕੀ ਵੀਰੇ ਤੋਰਾ ਚੈੱਕ ਕਰ ਲਓ। 12 ਲੀਟਰ ਵੀਰੇ ਦੁੱਧ ਮੌਜੂਦ ਪੱਕਾ। ਤੋਰ ਦੇ, ਤੋਰ ਦੇ, ਤੋਰ ਦੇ। ਤਾਂ ਵੇਖੋ ਵੀਰੇ ਤੋਰਾ ਤਾਰਾ ਚੈੱਕ ਕਰ ਲਓ, ਸੋਹਣੀ ਵੈੜ ਆ, ਕੱਦ ਕਾਠ ਵਾਲੀ ਆ, ਲੇਵਾ ਲੂਵਾ ਚੰਗਾ ਘੈਂਟ ਲੱਗਿਆ। ਘੁਮਾ ਲਓ ਵੀਰੇ, ਘੁਮਾ ਲਓ, ਐਨੂੰ ਲੈ ਆਓ ਬਸ। ਦੁੱਧ ਕਿੰਨਾ ਦੱਸਿਆ ਵੀਰ ਜੀ ਇਹਦੇ ਥੱਲੇ ਪੱਕਾ ਹੁਣ?
ਵੀਰ ਜੀ, ਦੁੱਧ 14 ਵਾ, ਆਪਾਂ 12 ਲੀਟਰ ਦੀ ਫੁੱਲ ਗਰੰਟੀ ਦੇਣੀ ਹੈ।
12 ਲੀਟਰ ਦੀ ਫੁੱਲ ਗਰੰਟੀ ਹੈ।
ਕੋਈ ਕਿਸੇ ਨੇ ਰੱਸੀ ਪਾਉਣੀ ਹੈ ਤਾਂ ਵੀ ਕੋਈ ਗੱਲ ਨਹੀਂ, ਨਹੀਂ ਪਾਉਣੀ ਤਾਂ ਵੇਖੋ ਗਾਂ ਪੂਰੀ ਸੀ।
ਸੀਲ ਬਹੁਤ ਆ ਵੀਰ ਜੀ,
ਹਾਂਜੀ, ਵੇਖੋ ਜਿੱਧਰ ਨੂੰ ਮਰਜ਼ੀ ਹੱਥ ਲਾਓ।
ਕਿਆ ਬਾਤ ਹੈ ਜੀ। ਵੇਖੋ ਵੀਰਿਓ, ਸਲੱਗ ਬਹੁਤ ਆ। ਤਾਂ ਮਗਰ ਵੀ ਇਹਦੇ ਵੱਛਾ ਆ ਗਿਆ ਹਨਾ ਜੀ?
ਮਗਰ ਵੱਛਾ ਜੀ।
ਠੀਕ ਹੈ ਜੀ।
ਹਾਂਜੀ।
ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਵੈੜ?
ਵੀਰ ਜੀ, ਮੁੱਲ ਜੇ ਤੇ ਆਪਾਂ ਵੀਡੀਓ ਦਾ ਹਿਸਾਬ ਲਾਈਏ, ਜਿੱਦਾਂ ਲੋਕੀ 50 ਵੀ ਕਰੀ ਜਾਂਦੇ, 40 ਵੀ ਕਰੀ ਜਾਂਦੇ, 45 ਵੀ ਕਰੀ ਜਾਂਦੇ ਆ, ਅਸੀਂ ਨਾ 50 ਕਰਨਾ ਨਾ 45 ਕਰਨਾ।
ਹਾਂਜੀ ਹਾਂਜੀ।
ਹਾਂਜੀ, ਦੱਸੋ 45 ਚੋਂ ਕਿੰਨਾ ਛੋਟ ਕਰ ਦਈਏ?
ਕਿੰਨੇ ਦੀ ਵੀਰੇ? ਹਾਂ ਹਾਂ, 45 ਚ
ਹਾਂਜੀ,
ਹਾਂ ਨਾ ਹੀ ਕਰਦੀ ਹੈ ਵੀਰ ਜੀ,
ਹਾਂ ਨਾ ਕਰ ਦੋ।
ਵਿੱਚੇ ਛੋੜ ਛੱਪਾ। ਚਲੋ ਪਹਿਲੀ ਵੀਡੀਓ ਉੱਡਦੀਆਂ ਹੀ ਜਾਣ ਹਨਾ ਜੀ।
ਹਾਂਜੀ, ਕੋਈ ਗੱਲ ਨਹੀਂ, ਅਸੀਂ ਕੋਈ ਵੀਰ ਭਰਾ ਫੋਨ ਲਾਵੇ ਕਿ ਇਹਨੂੰ ਖਾਲੀ ਨਹੀਂ ਮੋੜਦੇ ਨਾ, ਮਾਲ ਹੀ ਖਾਲੀ ਮੋੜਨ ਵਾਲਾ। ਵੇਖੋ ਕਿੰਨਾ ਠੰਡਾ।
ਬਿਲਕੁਲ ਜੀ।
ਹਾਂਜੀ,
ਇਹ ਪੂਰੇ 40 ਦੀ ਵੀਰ ਜੀ।
ਚੱਲ ਜੀ, ਛੋੜ ਕਰ ਲੈ।
ਛੋੜ ਕਰ ਦਿਓ 40 ਚੋਂ ਵੀ।
ਹਾਂਜੀ, ਹੋ ਜਾਏਗੀ।
ਕਿਆ ਬਾਤ ਆ। ਤੇ ਵੀਰਿਓ ਫੋਨ ਜ਼ਰੂਰ ਵੀਰ ਨੂੰ ਲਾ ਲਿਓ। 12 ਲੀਟਰ ਦੀ ਵੀਰ ਗਰੰਟੀ ਦਿੰਦਾ ਦੁੱਧ, 13 ਕਿਲੋ ਵੀਰ ਦੁੱਧ ਆ, 12 ਲੀਟਰ ਦੀ ਗਰੰਟੀ ਜੋ। ਨਾੜਾ ਨੂਣਾ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ ਜੀ। 40 ਚੋਂ ਵੀਰੇ ਮਾਨ ਤਾਨ ਹੋ ਜੂ, ਫੋਨ ਵੀਰ ਨੂੰ ਜ਼ਰੂਰ ਲਾਇਓ।
ਪੂਰਾ ਫੁੱਲ ਮਾਨਤਾ ਹੋਏਗਾ, ਕੋਈ ਗੱਲ ਨਹੀਂ, ਵੀਰ ਫੋਨ ਕਰਨ ਫੁੱਲ ਮਾਨਤਾਨ ਹੋਏਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂ ਵੀਰੇ, ਦੂਜੇ ਨੰਬਰ ਤੇ ਆ ਗਈ ਵੈੜ, ਜਰਸੀ ਆ ਗਈ।
ਦੂਜੇ ਨੰਬਰ ਤੇ ਆ ਗਈ ਵੀਰ ਜੀ ਜਰਸੀ। ਅੱਜ ਇਹਨੂੰ ਛੇਵਾਂ ਦਿਨ ਜੇ ਸੂਈ ਨੂੰ, ਤਾਜੇ ਬੱਚੇ ਜੇ।
ਠੀਕ ਹੈ, ਛੇਵਾਂ ਦਿਨ। ਠੀਕ ਹੈ ਜੀ, ਤਾਜੀ ਬਿਲਕੁਲ। ਬੱਚਾ ਕੀ ਪਾਇਆ ਇਹਨੇ ਵੀਰ ਜੀ?
ਦੁੱਧ ਬੱਚਾ ਵੱਛੀ ਜੇ, ਵੱਛੀ ਵੇਖੋ ਕਿਹੜੀ ਕੁਆਲਿਟੀ ਦੀ ਆ।
ਵੱਛੀ ਪਾਲੀ ਮਗਰ, ਬਹੁਤ ਚੰਗੇ ਸੀਮਨ ਚ ਆ ਗਈ।
ਇਹ ਕੋਈ ਵੀਰ ਅੱਜ ਲੈ ਲੇ ਵੱਛੀ ਸਾਂਭ ਲੇ, ਇੱਕ ਸਾਲ ਨੂੰ ਅਸੀਂ 50,000 ਦੀ ਵੱਛੀ ਲਿਆਉਣ ਨੂੰ ਤਿਆਰ ਆ, ਜੇ ਕਿਸੇ ਨੇ ਪੂਰੀ ਸਾਂਭੀ ਦੇ।
ਬਿਲਕੁਲ ਬਿਲਕੁਲ ਜੀ। ਤਾਂ ਖੋਲੋ ਵੀਰ ਜੀ ਇਹਨੂੰ।
ਹਾਂਜੀ
ਦੁੱਧ ਹੁਣ ਕਿੰਨਾ ਵੀਰ ਜੀ ਇਹਦੇ ਥੱਲੇ ਮੌਜੂਦ ਆ?
ਵੀਰ ਜੀ, ਦੁੱਧ ਬੱਚੇ ਵਾਲਾ ਪਾ ਕੇ ਥੱਲੇ 12 ਕਿਲੋ, ਆਪਾਂ 10 ਕਿਲੋ ਦੀ ਫੁੱਲ ਗਰੰਟੀ ਦੇਣੀ ਹੈ।
ਅੱਛਾ, 10 ਕਿਲੋ ਦੀ ਗਰੰਟੀ ਆ। ਖੋਲੋ ਵੀਰ ਜੀ।
ਅਜੇ ਵੱਛੀਆਂ ਨੇ ਮੈਲਾ ਮੂਲਾ ਮਾਰਨਾ ਆ, ਦੁੱਧ 15 ਲੀਟਰ ਆ ਖੁੱਲਾ ਪਾਊਗੀ ਇਹ।
ਹਾਂਜੀ, ਠੀਕ ਆ ਜੀ। ਤਾਂ ਵੇਖੋ ਵੀਰੇ, ਕੁਆਲਿਟੀ ਬਹੁਤ ਆ, ਨਸਲ ਬਹੁਤ ਆ, ਬੱਚਾ ਵੀ ਇਹਨੇ ਚੰਗੇ ਸੀਮਨ ਦਾ ਪਾ ਲਿਆ। ਚਲੋ ਥੋੜਾ ਜਿਹਾ ਰੁੱਖਾਪਨ ਕੇ ਵੀਰ ਨੇ ਸਾਂਭੀ ਨਹੀਂ ਵੈੜ। ਤਾਂ ਲੇਵੇ ਲੂਵੇ ਦੀ ਗੱਲ ਕਰੀਏ ਤੇ ਬਹੁਤ ਸੋਹਣਾ ਲੱਗਾ ਜੀ ਵੀਰੇ ਲੇਵਾ। ਬਾਕੀ ਚੈੱਕ ਕਰ ਲਓ ਵੀਰੇ, ਲੇਵਾ ਲੂਵਾ ਬਹੁਤ ਵਧੀਆ ਲੱਗਿਆ। ਤਾਂ ਹੈ ਵੀ ਨਸਲ। ਚਲੋ ਥੋੜਾ ਜਿਹਾ ਕਿਸੇ ਵੀਰ ਸੇਵਾ ਕਰਦਾ, ਦੁੱਧ ਵੀਰੇ ਚੰਗਾ ਚਵਾਉਣ ਵਾਲੀ ਆ। ਵੇਖੋ ਵੀਰੇ, ਬੱਚਾ ਵੀ ਬਹੁਤ ਸੋਹਣਾ ਪਾਇਆ ਇਹਨੇ, ਬਹੁਤ ਚੰਗੇ ਸੀਮਨ ਦਾ ਬੱਚਾ ਪਾ ਲਿਆ। ਮਗਰ ਇਹਦੇ ਵੱਛੀ ਆ ਗਈ ਹੈ ਵੀਰਿਓ। ਤਾਂ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਇਹ ਕਿੰਨੇ ਦੀ ਹੋ ਜੂ ਵੈੜ?
ਵੀਰ ਜੀ, ਜੇ ਇਹਦੇ ਹੁੰਦੇ ਪੂਰੀ ਰਾਜੀ, ਮੁੱਲ ਇਹਦਾ 50,000 ਹੀ ਕਰਨਾ ਸੀ, ਪਰ ਥੋੜੀ ਜਿਹੀ ਨਾ ਕਿਸੇ ਕੋ ਸਾਂਭੀ ਨਹੀਂ ਗਈ, ਮਾਤੜ ਘਰ ਚ ਵਸੀ ਆਈ ਹੈ।
ਹਾਂਜੀ, ਬਿਲਕੁਲ ਜੀ, ਸਾਹਮਣੇ ਨਹੀਂ, ਬਿਲਕੁਲ ਵੀਰ ਜੀ। ਹਾਂਜੀ, ਚਲੋ ਕਿਹੜਾ ਵੀਰ ਹੁਣ ਸੇਵਾ ਕਰੂਗਾ ਤਾਂ ਦੁੱਧ ਤਾਂ ਨਸਲ ਨੇ ਚਵਾਈ ਦੇਣਾ, ਨਸਲ ਹਨਾ ਜੀ।
ਹਾਂਜੀ, ਜਿਹੜਾ ਵੀਰ ਸੇਵਾ ਕਰੂਗਾ ਦੁੱਧ ਵੀ ਚਵਾ ਇਹਦਾ ਬਹੁਤ ਜ਼ਿਆਦਾ ਚਵਾ।
ਬਾਕੀ ਦੁੱਧ ਵੀਰੇ ਤੁਹਾਡੀ ਸੇਵਾ ਦਾ, ਮਗਰ ਬੱਚਾ ਚੰਗਾ ਪਾ ਲਿਆ ਇਹਨੇ, ਵੈੜ ਸੋਹਣੀ ਆ।
ਹਾਂਜੀ ਹਾਂਜੀ ਹਾਂਜੀ। ਆ ਵੇਖੋ ਬੱਚਾ, ਵੇਖੋ ਵੈੜ ਦਾ ਮੂੰਹ ਵੇਖੋ, ਕੁਆਲਿਟੀ ਵੇਖੋ ਇਹਦੀ,
ਤਾਂ ਬਿਲਕੁਲ ਐ ਨਿੱਘਾ ਨਿੱਘਾ ਕੰਨ ਆ ਗਿਆ ਵੀਰਿਓ, ਮੋਟੀ ਅੱਖ ਆ, ਐ ਥਣ ਥੁਣ ਚੰਗਾ ਲੱਗਿਆ, ਪੈਪਾਂ ਪੂਪਾਂ ਦੁੱਧ ਵਾਲੀਆਂ।
ਫੇਸ ਵੇਖੋ। ਹਾਂਜੀ, ਪਿਓਰ ਪੂਰੀ ਜਰਸੀ ਐਰ ਸਿਆਨਾ ਕ੍ਰਾਸ।
ਬਸ ਗੱਲ ਵੀਰੇ ਸੇਵਾ ਦੀ ਗਾੜੀ ਹਨਾ ਜੀ, ਦੁੱਧ ਸੇਵਾ ਦਾ।
ਹਾਂਜੀ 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 ਹਾਂਜੀ।
ਮੁੱਲ ਵੀਰ ਜੀ ਕਿੰਨੇ ਦੀ ਦੇ ਦੇਣੀ ਵੈੜ?
ਮੁੱਲ ਵੀਰ ਜੀ ਨਾ 40 ਕਰਨਾ ਨਾ 35 ਕਰਨਾ, 35 24 ਮਾਨਤਾਨ ਕਰ ਦਾਂਗੇ।
ਹਾਂਜੀ, 35 ਜੇ ਮਾਨਤਾ ਨਾ ਜੋ।
ਹਾਂਜੀ,
ਦੋ ਛੱਡ ਦਿਓ, 33 ਦੀ ਹਾਂ ਨਾ।
ਤਿੰਨ ਹੀ ਛੱਡ ਦਾਂਗੇ।
ਅੱਛਾ ਜੀ, 32 ਦੀ।
32,000 ਦਾ।
ਤੇ ਬਾਕੀ ਵੀਰੇ ਫੋਨ ਲਾਉਣ।
ਤੁਸੀਂ ਸਾਡੇ ਕੋਲ ਅੱਜ ਪਹਿਲੀ ਵਾਰੀ ਆਏ, ਤੁਹਾਡਾ ਫੁੱਲ ਮਾਨ ਕਰਨਾ ਹੈ।
ਮਾਨਤਾ ਨਾ ਵੀਰੇ, ਜਾਇਜ਼ ਰੇਟ ਆ।
ਹਾਂਜੀ ਹਾਂਜੀ।
ਬਾਕੀ ਚਲੋ ਗਾੜੀ ਵੀਰਾਂ ਦੀ ਸੇਵਾ ਦਾ ਦੁੱਧ ਤਾਂ।
ਬਾਕੀ ਚਵਾ ਆ ਵੇਖੋ, ਬਿਲਕੁਲ ਫਰਿੱਜਾਂ ਹੀ ਨੇ।
ਬਾਕੀ ਰੇਟ ਚੈੱਕ ਕਰ ਲਓ ਵੀਰੇ, ਤਾਜੀ ਬਿਲਕੁਲ ਸੂਈ ਆ, 32,000 ਦੀ। ਬਾਕੀ ਫੋਨ ਜ਼ਰੂਰ ਵੀਰ ਨੂੰ ਲਾਇਓ, ਕਿਉਂਕਿ ਵੀਰ ਕਹਿੰਦਾ ਮਾਨਤਾਨ ਹੋ ਜਾਣਗੇ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਆ ਗਈ ਵੈੜ।
ਤੀਜੇ ਨੰਬਰ ਤੇ ਆ ਗਈ ਵੀਰ ਜੀ ਕਾਲੀ ਜਰਸੀ, ਵੇਖੋ ਪੂਰੀ ਪਿਓਰ ਕੁਆਲਿਟੀ, ਠੰਡੀ ਸੀਲ, ਇਹ ਵੀ ਜਿੱਦਾਂ ਮਰਜ਼ੀ ਹੈ ਥੱਲੇ ਬੰਦਾ ਬੈਠਾ ਰਵੇ।
ਠੀਕ ਹੈ ਜੀ, ਪੂਰੀ ਸਲੱਗ ਆ।
ਹਾਂਜੀ, ਪੂਰੀ ਕੋਈ ਗੱਲ ਨਹੀਂ।
ਠੀਕ ਹੈ, ਇਹ ਵੀ ਸੂਈ ਤਾਜੀ। ਬੱਚਾ ਇਹਨੇ ਕੀ ਪਾਲਿਆ ਵੀਰ ਜੀ?
ਇਹਦੇ ਮਗਰੀ ਵੱਛੀ ਆ ਜੀ, ਬਹੁਤ ਵਧੀਆ ਕੁਆਲਿਟੀ ਹੈ।
ਇਹ ਵੱਛੀ ਹੈਗੀ ਆ।
ਹਾਂਜੀ, ਆ ਵੇਖੋ ਬੱਚਾ ਬਹੁਤ ਵਧੀਆ ਕੁਆਲਿਟੀ ਹੈ।
ਕਿਆ ਬਾਤ ਹੈ, ਵੇਖੋ ਵੀਰਿਓ, ਬਹੁਤ ਚੰਗੇ ਸੀਮਨ ਦਾ ਬੱਚਾ ਇਹਨੇ ਪਾਇਆ।
ਹਾਂਜੀ
ਤਾਂ ਵੀਰ ਜੀ ਹੁਣ ਦੁੱਧ ਕਿੰਨਾ?
ਵੀਰ ਜੀ, ਇਹ ਥੱਲੇ ਦੁੱਧ ਜਿਹੜਾ ਸੀ ਨਾ, ਦੁੱਧ ਇਹ ਥੱਲੇ 10 ਕਿਲੋ, ਪਰ ਇਸ ਟਾਈਮ ਮੈਂ 8 ਕਿਲੋ ਦੀ ਗਰੰਟੀ ਦੇਣੀ ਹੈ।
ਹਾਂਜੀ, ਠੀਕ ਹੈ ਜੀ, 8 ਕਿਲੋ ਦੀ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਖੋਲੋ।
ਗਲਤ ਕੰਮ ਨਹੀਂ ਕਰਨਾ ਆਪਾਂ, 8 ਕਿਲੋ ਦੀ ਗਰੰਟੀ ਦੇਵਾਂਗੇ।
ਬਿਲਕੁਲ ਨਹੀਂ, ਸੱਚਾਈ ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ।
ਵੇਖੋ ਵੀਰੇ, ਵੀਰ ਕਹਿੰਦਾ 8 ਲੀਟਰ ਦੀ ਗਰੰਟੀ।
ਅਗਲੇ ਦੇ ਘਰ ਜਾ ਕੇ 10 ਪਾ ਲਏ, 12 ਪਾ ਲਏ।
ਬਿਲਕੁਲ, ਨਾਲੇ ਵੀਰ ਜੀ ਹਜੇ ਤਾਜ਼ੀਆਂ, ਚਲੋ ਕੋਈ ਸੇਵਾ ਕਰੂ ਤਾਂ ਦੁੱਧ ਚੋਣਾ ਹਨਾ ਜੀ, ਦੁੱਧ ਤਾਂ ਗਾੜੀ ਸੇਵਾ ਦਾ ਹੋਣਾ।
ਹਾਂਜੀ ਹਾਂਜੀ। ਪਾਣੀ ਹੁਣ ਗਾਂ ਤੁਹਾਨੂੰ ਪਤਾ ਦਿਨ ਦੁੱਧ ਵਾਲੇ ਆ ਗਏ ਨੇ ਅੱਗੇ, ਇਹੋ ਜਿਹੀਆਂ ਵੱਛੀਆਂ ਨੇ 13 14 14 ਲੀਟਰ ਦੁੱਧ ਪਾਈ ਜਾਣਾ।
ਬਿਲਕੁਲ ਬਿਲਕੁਲ, ਆਹ ਦੁੱਧ ਤਾਂ ਵੀਰ ਜੀ ਪਾਏ ਦਾ। ਬਾਕੀ ਵੇਖੋ ਵੀਰੇ, ਲੇਵਾ ਲੂਆ ਬਹੁਤ ਸਾਫ਼ ਲੱਗਿਆ। ਤਾਂ ਇਹ ਵੀ ਤਾਜ਼ੀ ਸੂਈ ਆ, ਮਗਰ ਇਹਨੇ ਵੱਛੀ ਪਾ ਲਈ ਹੈ ਚੰਗੇ ਸੀਮਨ ਦੀ। ਤਾਂ ਬਾਕੀ ਵੀਰ ਜੀ ਕਹਿੰਦੇ 8 ਲੀਟਰ ਦੀ ਗਰੰਟੀ ਆ। ਤਾਂ ਸੋਹਣੀ ਵੈੜ ਆ। ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਵੈੜ ਇਹ?
ਵੀਰ ਜੀ, ਇਹਦਾ ਮੁੱਲ ਤੇ ਜੀ ਕਰਦਾ ਵੀ 35,000 ਦੀ ਦਈਏ ਵੱਛੀ।
35 ਦੀ ਕਰ ਦਿਓ ਇਹਦਾ ਮਾਨਤਾਨ, ਰੇਟ ਤੁਹਾਡੇ ਜਾਇਜ਼ ਆ।
ਹਾਂਜੀ, ਤੇ ਮਾਨਤਾਨ ਜ਼ਰੂਰ ਕਰਾਂਗੇ। ਅੱਜ ਤੁਹਾਨੂੰ ਦੱਸਿਆ ਵੀ ਤੁਹਾਡੇ ਅੱਜ ਅਸੀਂ ਫੁੱਲ ਜ਼ਬਾਨ ਤੇ ਪੂਰੇ ਚੜਾਉਣੇ ਆ ਵੀ ਅਸੀਂ ਤੁਹਾਨੂੰ ਨਹੀਂ ਅੱਜ ਨਾ ਕਰਨੀ, ਪਹਿਲਾ ਦਿਨ ਆ ਸਾਡਾ ਮੁਲਾਕਾਤ।
ਕਿਆ ਬਾਤ ਹੈ, ਕਿਆ ਬਾਤ ਹੈ। ਨਹੀਂ ਰੇਟ ਬਹੁਤ ਸੋਹਣੇ ਆ।
ਹਾਂਜੀ ਹਾਂਜੀ।
ਤਾਂ 35 ਚੋਂ ਮਾਨਤਾਨ ਹੋ ਜੂ ਹਨਾ।
35 ਚੋਂ ਵੀ ਮਾਨਤਾਨ ਕਰਕੇ ਦੇਵਾਂਗੇ। ਦੱਸੋ ਕਿੰਨਾ ਕਰੀਏ?
ਇਹਦਾ ਵੀ 3 ਹੀ ਜਾਣ ਦਿਓ, 32 ਦੀ ਹਾਂ ਨਾ।
31 ਦੀ ਦੇ ਦਾਂਗੇ, 31 ਦੀ ਦੇ ਦਾਂਗੇ।
31 ਦੀ? ਕਿਆ ਬਾਤ ਹੈ, ਸਿਰਾ ਹੀ ਆ। ਰੇਟ ਚੈੱਕ ਕਰ ਲਓ ਵੀਰੇ, 31 ਚ ਵੀ ਛੋਟ ਛੱਪਾ ਹੋ ਜੂ।
31 ਚੋਂ ਵੀ ਛੋਟ ਛੱਪਾ ਕਰਕੇ ਦੇਵਾਂਗੇ ਵੀਰਾਂ ਨੂੰ, ਹੋ ਜੂਗਾ।
ਠੀਕ ਹੈ, ਤਾਂ ਜੇ ਕੋਈ ਜੋੜਾ ਵੀਰੇ ਪਾਲੂਗੇ ਤਾਂ ਹਨਾ।
ਹਾਂਜੀ ਹਾਂਜੀ। ਅੱਜ ਅਸੀਂ ਲੱਗੇ ਮੁੱਲ ਤੇ ਆਪਣੀ ਰਕਮ ਪੂਰੀ ਕਰਨੀ, ਉਧਰ ਨੂੰ ਮਾਰਿਓ, ਮਹਾਰਾਜ ਨੇ ਟਰੱਕ ਦੀ ਬਖਸ਼ਿਸ਼ ਕੀਤੀ ਆ।
ਠੀਕ ਹੈ ਜੀ, ਚਲੋ ਫਿਰ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ ਜੀ।
ਹਾਂਜੀ ਹੁਣ ਹਾਂਜੀ ਹਾਂਜੀ, ਮੇਰਾ ਇਰਾਦਾ ਉਧਰ ਗੇੜਾ ਗੂੜਾ ਲਾਈਏ, ਫੇਰ ਗੇੜਾ ਲਾ ਕੇ ਮਾਲ ਲਿਆਵਾਂਗੇ।
ਵੇਖੋ ਵੀਰਿਓ ਅੱਛਾ ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਰੇਟ ਵੀ ਤੁਸੀਂ ਬਹੁਤ ਸੋਹਣੇ ਕੀਤੇ ਆ ਵੀਰ ਜੀ।
ਹਾਂਜੀ ਹਾਂਜੀ।
ਤਾਂ ਬਾਕੀ ਇਹ 31,000 ਦੀ ਹੋ ਜੂ ਹਨਾ।
ਹਾਂਜੀ ਹਾਂਜੀ।
ਤਾਂ ਜੋੜਾ ਹੀ ਕੋਈ ਪਾਲੂਗੇ, ਕਰ ਦਿਓ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਆਹ ਵੀਰ ਜੀ ਤੱਲੜ ਗਾਂ ਜੀ।
ਅੱਛਾ ਇਹ ਤਿੱਲੜਾ, ਇਹ ਵੀ ਕਾਫੀ ਵੱਡੇ ਪੱਲੇ 'ਚ ਆ ਗਈ ਹਨਾ।
ਹਾਂਜੀ, ਪੂਰੇ 4 ਮਹੀਨੇ ਹੋਏ ਸੂਈ ਨੂੰ ਪੂਰੇ।
ਅੱਛਾ 4 ਮਹੀਨੇ ਹੋ ਗਏ ਇਹਨੂੰ।
ਹਾਂਜੀ, ਗਲਤ ਗੱਲ ਨਹੀਂ ਕਰਨੀ।
ਠੀਕ ਹੈ ਜੀ।
ਅਗਰ ਇਹਨੂੰ ਟੀਕਾ ਲੱਗੇ ਨੂੰ 2 ਮਹੀਨੇ ਹੋਏ ਆ, ਜੇ ਨਿਕਲ ਆਏ ਅਗਲੇ ਦੀ, ਆਪਾਂ ਖਾਲੀ ਕਰਕੇ ਦੇਣੀ, ਤੋਕੜੀ ਕਰਕੇ ਦੇਣੀ ਆ।
ਅੱਛਾ ਜੀ, ਅੱਛਾ ਜੀ, ਆਪਾਂ ਤੁਸੀਂ ਤੋਕੜ ਤੋਕੜ ਕਰਕੇ ਵੇਚਣੀ ਹੈ ਹਨਾ?
ਮੈਂ ਚੈੱਕ ਨਹੀਂ ਕਰਾਈ, ਜਦੋਂ ਨਹੀਂ ਚੀਜ਼ ਕਰਾਈ ਤੇ ਆਪਾਂ ਨਹੀਂ ਕੁਝ ਵੀ ਕਹਿ ਸਕਦੇ।
ਬਿਲਕੁਲ। ਤਾਂ ਬਾਕੀ ਵੇਖੋ ਵੀਰੇ, ਤੁਸੀਂ ਤੋਕੜ ਮੰਨ ਕੇ ਲਿਓ, ਯਾਨੀ ਕਿ ਕੱਲ ਨੂੰ ਖਾਲੀ ਨਿਕਲੇ ਤੁਸੀਂ ਆਖਿਓ ਯਾਰ ਸੀਮਨ ਲੱਗਾ ਸੀ ਜਾਂ ਕਿਵੇਂ ਆ ਹਨਾ। ਤੇ ਤੁਸੀਂ ਤੋਕੜ ਦਾ ਵੀਰ ਨੇ ਰੇਟ ਕਰਨਾ ਜੋ, ਰੇਟ ਤੋਕੜ ਦਾ ਕਰਨਾ ਜੋ।
ਹਾਂਜੀ, ਅਸੀਂ ਤੋਕੜ ਦਾ ਰੇਟ ਕਰਾਂਗੇ, ਖਾਲੀ ਦਾ ਕਰਾਂਗੇ। ਹਾਂਜੀ ਹਾਂਜੀ।
ਠੀਕ ਆ,
ਤੇ ਆਪਾਂ ਜੇ ਅਗਲੇ ਦੀ ਕਿਸਮਤ ਆ ਤੇ ਚਾਹ ਪਾਣੀ ਵਧੀਆ।
ਠੀਕ ਆ ਜੀ। ਤੇ ਇਹ ਇੱਕ ਥਾਂ ਤੋਂ ਤੇਲ ਆ ਗਈ ਹਨਾ ਜੀ?
ਇੱਕ ਥਣ ਤੋਂ ਤਿਲ ਜੇ।
ਤੇ ਬੱਚਾ ਹੁਣ ਤੇ ਹੋਣਾ ਨਹੀਂ?
ਨਹੀਂ, ਬੱਚਾ ਨਹੀਂ ਹੈਗਾ, ਇੱਕ ਥਣ ਤੋਂ ਤਿਲ ਆ।
ਠੀਕ ਹੈ ਜੀ, ਇੱਕ ਥਾਂ ਤੋਂ ਤੇਲ ਆ ਗਈ।
ਤੇ ਦੁੱਧ ਇਹਦਾ ਮੱਝਾਂ ਜਿੰਨੀ ਮਲਾਈ ਆਊਗੀ ਦੁੱਧ ਤੇ, ਸੰਘਣਾ ਦੁੱਧ।
ਠੀਕ ਹੈ, ਠੀਕ।
4 ਮਹੀਨੇ ਮੈਂ ਆਪਣੇ ਘਰ ਚੋਈ ਜੇ।
ਅੱਛਾ, 4 ਮਹੀਨੇ ਘਰ ਚ ਹੋਈ। ਠੀਕ ਹੈ। ਵੇਖੋ ਵੀਰੇ, ਇੱਕ ਥਾਂ ਤੋਂ ਤੇਲ ਆ ਗਈ ਆ। ਦੁੱਧ ਵੀਰ ਜੀ ਹੁਣ ਕਿੰਨਾ ਮੌਜੂਦ ਆ?
ਦੁੱਧ ਵੀਰ ਜੀ ਇਹਦੇ 7 ਕਿਲੋ, 6 ਕਿਲੋ ਦੀ ਫੁੱਲ ਗਰੰਟੀ ਹੈ।
ਅੱਛਿਆਂ ਦੀ ਗਰੰਟੀ ਆ। ਤਾਂ ਵੇਖੋ ਵੀਰਿਓ, 7 ਕਿਲੋ ਦੁੱਧ ਆ ਵੀਰ ਕਹਿੰਦਾ ਵੈਸੇ।
7 ਕਿਲੋ 7 ਤੋਂ ਬਾਹਰ ਵੀ
ਤਾਂ ਇੱਕ ਥਾਂ ਤੋਂ ਤੇਲ ਜੋ ਹੈ ਵੱਡੇ ਪੱਲੇ 'ਚ, ਲੰਮਾ ਟਾਈਮ ਦੁੱਧ ਦੇਣ ਵਾਲੀ ਵੈੜ ਆ। ਵੇਖੋ ਵੀਰਿਓ, ਚੈੱਕ ਕਰ ਲਓ ਥਣ ਥੁਣ। ਬਾਕੀ ਤਿੰਨ ਥਾਂ ਤਾਂ ਵੀਰੇ ਪੂਰੇ ਹੋਣੇ ਇੱਕ ਨੰਬਰ।
ਭਾਜੀ ਮੋਗੇ ਵਰਗੀ ਧਾਰ, ਤਿੰਨ ਥਣ ਤੇ ਮੋਟਰੀ ਆ।
ਕਿਆ ਬਾਤ ਹੈ। ਠੀਕ ਆ ਜੀ।
ਹਾਂਜੀ ਹਾਂਜੀ।
ਤਾਂ ਵੀਰ ਜੀ ਇਹਦਾ ਮੁੱਲ?
ਇਹ ਗਿਫਟ ਹੀ ਆ ਜੀ।
ਹਾਂਜੀ, ਗਿਫਟ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਮੁੱਲ 20,000 ਆ, ਮਾਨਤਾਨ ਫੁੱਲ ਆ, ਬਾਕੀ ਜਿੰਨਾ ਤੁਸੀਂ ਕਹੋਗੇ।
ਹਾਂਜੀ, 15 ਦੀ ਹਾਂ ਨਾ ਜਾਣ ਦਿਓ। ਚਲੋ ਕੋਈ ਵੀਰ ਸੇਵਾ ਕਰ ਦੂ ਹਨਾ।
ਕੋਈ ਗੱਲ। ਹਾਂਜੀ, ਬਾਕੀ ਵਧੀਆ ਦੁੱਧ ਚਾਹ ਪਾਣੀ ਆ ਵਧੀਆ ਖੁੱਲਾ ਪਿਆਊਗੀ।
ਤਾਂ ਵੇਖੋ ਵੀਰ, ਠੀਕ ਹੈ।
ਸੇਵਾ ਦਾ ਫਿਰ ਇਹ ਗਾਂ ਦੀ ਵੀ ਸਭ ਤੋਂ ਵੱਡੀ ਖਾਸੀਅਤ ਇਹ ਆ, ਇਹਦੇ ਗਾੜੀ ਸੁੱਕੀ ਤੂੜੀ ਪਾ ਲਓ, ਚਰੀ ਪੱਕੀ ਪਾ ਲਓ, ਇਹਨੇ ਆਪਣਾ ਢਿੱਡ ਫੁੱਲ ਹੀ ਭਰਨਾ ਵਾ।
ਹਾਂਜੀ ਹਾਂਜੀ, ਬਿਲਕੁਲ ਭਰਨਾ ਭਰਨਾ, ਬਿਲਕੁਲ ਜੀ।
ਹਾਂਜੀ। ਆ ਹੁਣ ਜਿੱਦਾਂ ਦੇ ਪੱਠੇ ਹੋ ਗਏ ਨਾ, ਵੇਖੋ ਗਾਈਆਂ ਦਾ ਹਾਲ, ਇਹ ਪੱਠੇ ਨਹੀਂ ਖਾਂਦੀਆਂ ਖੁਸ਼ ਹੋ ਕੇ।
ਨਹੀਂ ਖਾਂਦੇ, ਸਹੀ ਗੱਲ ਜੀ।
ਜੇ ਪੱਠੇ ਖਾਣ ਤੇ ਆਪੇ 2-2 4-4 ਲੀਟਰ ਇੱਕ ਦਿਨ ਦਾ ਦੁੱਧ ਵਧਾਉਂਦੀ।
ਬਿਲਕੁਲ ਬਿਲਕੁਲ ਜੀ। ਗਾੜੀ ਚਲੋ ਬਾਹਰ ਚੰਗੀ ਆਉਣੀ ਆ ਫਿਰ, ਇਹ ਵੀ ਫਿਰ ਡੰਗਰ ਰੱਜਦਾ ਰੁੱਜਦਾ ਵੀ ਦੁੱਧ ਵੀ ਚੰਗਾ ਹੀ ਭਰਦਾ ਫਿਰ।
ਹਾਂਜੀ, ਹੁਣ ਗਾੜੀ ਬਾਹਰ ਚੰਗੀ ਆਈ ਜਾਂਦੀ ਆ।
ਇਹ ਤਾਂ ਗਰਮੀ ਆ ਚਲੋ ਹਨਾ ਜੀ।
ਹਾਂਜੀ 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 ਹਾਂਜੀ
ਤਾਂ ਵੇਖੋ ਵੀਰਿਓ, ਇਹ ਚਾਰ ਪਸ਼ੂ ਆ ਗਏ ਹਨਾ ਜੀ।
ਹਾਂਜੀ
ਤਾਂ ਵੇਖੋ ਵੀਰਿਓ, ਰੇਟ ਤੁਸੀਂ ਚੈੱਕ ਕਰ ਹੀ ਲਏ ਆ। ਤੇ ਲੜਵੈੜ ਆ ਜਿਹੜੀ ਤੋਕੜ ਆ, ਉਹ ਵੀਰ 15,000 ਦੀ ਕਹਿੰਦਾ। ਬਾਕੀ ਫੋਨ ਜ਼ਰੂਰ ਲਾਇਓ, ਵੱਡੇ ਪੱਲੇ 'ਚ ਆ। ਤਾਂ ਤਾਜ਼ੀਆਂ ਸੂਈਆਂ ਵੈੜਾਂ ਨੇ 32-32 ਹਜ਼ਾਰ ਦੀਆਂ, ਬਿਲਕੁਲ ਤਾਜ਼ੀਆਂ ਵੱਛੀਆਂ ਮਗਰ ਆ ਗਈਆਂ। ਤਾਂ ਜੋੜੇ 'ਚੋਂ ਮਾਨਤਾਨ ਹੋ ਜਾਣਗੇ, ਫੋਨ ਜ਼ਰੂਰ ਵੀਰ ਨੂੰ ਲਾਇਓ। ਤਾਂ ਸਾਹੀਵਾਲ ਵੀਰੇ ਵੱਡੇ ਪੱਲੇ 'ਚ ਆ, ਉਹ ਵੀ ਵੀਰ ਕਹਿੰਦਾ 38 ਦੀ ਆ ਹਨਾ ਵੀਰ ਜੀ?
ਹਾਂਜੀ ਹਾਂਜੀ, ਦੇ ਦਾਂ।
38,000 ਦੀ ਹੋ ਜੂ। ਬਾਕੀ ਫੋਨ ਜ਼ਰੂਰ ਲਾਇਓ ਵੀਰ ਨੂੰ। ਤਾਂ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ ਵੀਰੇ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਤੇ ਸ਼ੇਅਰ ਕਰਿਓ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ। ਬਾਕੀ ਵੀਰੇ ਆਪ ਦੀ ਚੁਆਈ ਕਰੋ, ਪਾਸ ਕਰੋ, ਉਹ ਵੀਰੇ ਤੁਹਾਡਾ ਆਪ ਦਾ ਖੁਦ ਦਾ ਫਰਜ਼ ਹੈ ਜੀ। ਹਾਂਜੀ ਵੀਰ ਜੀ, ਐਡਰੈਸ ਇੱਕ ਦੱਸ ਦਿਓ ਆਪਣਾ ਪਿੰਡ।
ਵੀਰ ਜੀ, ਪਿੰਡ ਡਾਲੇ ਚੱਕ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ।
ਹਾਂਜੀ ਹਾਂਜੀ, ਠੀਕ ਹੈ ਜੀ,
9815401639 ਫੋਨ ਨੰਬਰ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।